ਖਬਰ nabha ਤੋਂ ਹੈ, ਜਿੱਥੇ DSP mandeepkaur ਦੇ ਨਾਲ ਵੱਡਾ ਹਾਦਸਾ ਦਰਪੇਸ਼ ਆਇਆ। ਸੜਕ ਹਾਦਸੇ ਦੇ ਵਿੱਚ DSP mandeepkaur ਦਾ ਹੱਥ ਫ੍ਰੈਕਚਰ ਹੋ ਗਿਆ ਹੈ। DSP ਦੇ ਗਨਮੈਨ ਦੇ ਸਿਰ ਦੇ ਉੱਤੇ ਗੰਭੀਰ ਸੱਟਾਂ ਲੱਗੀਆਂ ਨੇ। ਪਟਿਆਲਾ ਰਾਜਪੁਰਾ ਹਾਈਵੇ ਦੇ ਉੱਤੇ ਹਾਦਸਾ ਵਾਪਰਿਆ। ਕੁਝ ਦਿਨ ਪਹਿਲਾਂ ਕਿਸਾਨਾਂ ਦੇ ਨਾਲ ਬਹਿਸ ਕਰਕੇ ਚਰਚਾ ਦੇ ਵਿੱਚ ਆਈ ਸੀ DSP mandeepkaur, ਜਿਨ੍ਹਾਂ ਦਾ ਹੱਥ ਫ੍ਰੈਕਚਰ ਹੋ ਗਿਆ ਹੈ। nabha ਦੇ DSP mandeepkaur ਦੇ ਨਾਲ ਹਾਦਸਾ ਦਰਪੇਸ਼ ਆਇਆ। ਸੜਕ ਹਾਦਸੇ ਦੇ ਵਿੱਚ DSP mandeepkaur ਦਾ ਹੱਥ ਫ੍ਰੈਕਚਰ ਆਇਆ। DSP ਦੇ ਗਨਮੈਨ ਦੇ ਸਿਰ ਦੇ ਉੱਤੇ ਗੰਭੀਰ ਸੱਟਾਂ ਲੱਗੀਆਂ ਨੇ। ਪਟਿਆਲਾ ਰਾਜਪੁਰਾ ਹਾਈਵੇ ਦੇ ਉੱਤੇ ਇਹ ਹਾਦਸਾ ਵਾਪਰਿਆ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ DSP mandeepkaur ਦੀ, ਜੋ ਹਾਦਸੇ ਦਾ ਸ਼ਿਕਾਰ ਹੋਏ ਨੇ। ਕੁਝ ਦਿਨ ਪਹਿਲਾਂ ਕਿਸਾਨਾਂ ਦੇ ਨਾਲ ਬਹਿਸ ਦੌਰਾਨ ਚਰਚਾ ਦੇ ਵਿੱਚ ਆਏ ਸਨ DSP mandeepkaur, ਜਿਨ੍ਹਾਂ ਦਾ ਹੱਥ ਫ੍ਰੈਕਚਰ ਹੋਇਆ ਹੈ। DSP ਦੇ ਗਨਮੈਨ ਦੇ ਸਿਰ ਦੇ ਉੱਤੇ ਗੰਭੀਰ ਸੱਟਾਂ ਵੱਜੀਆਂ ਨੇ। ਸੜਕ ਹਾਦਸੇ ਦੇ ਵਿੱਚ DSP mandeepkaur ਜੋ ਜ਼ਖਮੀ ਹੋਏ ਨੇ। DSP ਦੇ ਗਨਮੈਨ ਦੇ ਸਿਰ ਦੇ ਉੱਤੇ ਗੰਭੀਰ ਸੱਟਾਂ ਵੱਜੀਆਂ ਨੇ। ਤਾਂ ਸੜਕ ਹਾਦਸੇ ਦੇ ਵਿੱਚ DSP mandeepkaur ਤੇ ਉਹਨਾਂ ਦਾ ਗਨਮੈਨ ਜ਼ਖਮੀ ਹੋਏ ਨੇ। DSP ਦਾ ਹੱਥ ਫ੍ਰੈਕਚਰ ਹੋ ਗਿਆ ਹੈ ਤੇ ਉਹਨਾਂ ਦੇ ਗਨਮੈਨ ਦੇ ਸਿਰ ਦੇ ਉੱਤੇ ਗੰਭੀਰ ਸੱਟਾਂ ਲੱਗੀਆਂ ਨੇ। nabha ਦੇ DSP mandeepkaur ਜੋ ਹਾਦਸੇ ਦਾ ਸ਼ਿਕਾਰ ਹੋਏ ਨੇ, ਤਾਂ ਸੜਕ ਹਾਦਸੇ ਦੇ ਵਿੱਚ ਉਹਨਾਂ ਦਾ ਹੱਥ ਫ੍ਰੈਕਚਰ ਹੋ ਗਿਆ ਹੈ ਤੇ ਉਹਨਾਂ ਦੇ ਗਨਮੈਨ ਦੇ ਵੀ ਸੱਟਾਂ ਵੱਜੀਆਂ ਨੇ। ਤਾਂ ਫਿਲਹਾਲ ਉਹਨਾਂ ਦੀ ਸਿਹਤ ਬਾਰੇ ਹੋਰ ਅਪਡੇਟ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਇਹ ਹਾਦਸਾਗ੍ਰਸਤ ਵਾਹਨ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸੇ ਦੇ ਵਿੱਚ ਮੌਜੂਦ ਸਨ DSP mandeepkaur ਤੇ ਉਹਨਾਂ ਦਾ ਗਨਮੈਨ। ਗਨਮੈਨ ਨੂੰ ਗੰਭੀਰ ਸੱਟਾਂ ਵੱਜੀਆਂ ਨੇ। ਸਿਰ ਦੇ ਵਿੱਚ ਸੱਟਾਂ ਵੱਜਣ ਦੇ ਕਾਰਨ ਗੰਭੀਰ ਹਾਲਤ ਦੇ ਵਿੱਚ ਹੈ। ਤਾਂ ਕੁਝ ਦਿਨ ਪਹਿਲਾਂ ਕਿਸਾਨਾਂ ਦੇ ਨਾਲ ਬਹਿਸ ਕਰਕੇ ਚਰਚਾ ਦੇ ਵਿੱਚ ਆਈ ਸੀ ਇਹ DSP mandeepkaur, ਜੋ ਹੁਣ ਹਾਦਸੇ ਦਾ ਸ਼ਿਕਾਰ ਹੋ ਗਏ ਨੇ।